ਪਿੰਡ 'ਚ ਵੱਧ ਵੋਟ ਕਿਹਦੀ ਹੈ ਫਿਰ?
ਵੱਧ ਵੋਟ ਤਾਂ ਇਸੇ ਨੂੰ ਪਊਗੀ।
ਕਿਹਨੂੰ?
ਆਪਣੇ ਰੁਪਿੰਦਰ ਚਾਹਲ ਨੂੰ।
ਆਏ ਹਾਏ ਹਾਏ ਬਾਬਾ।
ਜੀ ਝਾੜੂ ਵਾਲਿਆਂ ਨੂੰ ਵੋਟ ਪਾਵਾਂਗੇ, ਭਾਵੇਂ ਹਾਰੇ ਭਾਵੇਂ ਜਿੱਤੇ ਜੀ, ਬਾ ਕੋਈ ਵੀ ਆ।
ਅਸੀਂ ਤਾਂ ਜਿਤਾ ਕੇ ਵੀ ਲਿਆਵਾਂਗੇ ਜੀ।
ਕਿਹਨੂੰ?
ਜਸਵਿੰਦਰ ਚਹਿਲ ਨੂੰ ਜੀ।
ਅੱਛਾ, ਕਿਵੇਂ ਹੈ ਬੰਦਾ, ਕਿਵੇਂ ਹੈ?
ਬੰਦਾ ਵਧੀਆ ਜੀ, ਝੋਟਾ ਜਮਾ।
ਅੱਛਾ।
ਇਸੇ ਦੀ ਤਾਂ ਮਸ਼ਹੂਰੀ ਹੈ।
ਆਏ ਹਾਏ, ਆਪਾਂ ਕਹਿੰਦਾ ਗੁੰਡੇ ਦੀ ਮਸ਼ਹੂਰੀ ਹੈ ਕੱਲੀ। ਅੱਛਾ ਦੱਸੋ, ਕੀ ਲੱਗਦਾ ਮਾਹੌਲ ਇਸ ਵਾਰ?
ਮਾਹੌਲ ਬਹੁਤ ਵਧੀਆ ਚੱਲ ਰਿਹਾ।
ਕਿਹਦਾ?
ਹਾਂਜੀ।
ਕਿਉਂ ਮਾਂਜੇ ਵਾਲਾ ਕਿਉਂ ਵਧੀਆ ਲੱਗਦਾ ਹੈ?
ਸਾਨੂੰ ਤਾਂ ਆਈ ਆ ਵੀ ਭੈਣ ਦਾ ਸਾਡਾ ਕੂੜਾ ਤਾਂ ਹੁੰਜਿਆ ਜਾਂਦਾ।
ਅੱਛਾ।
ਹਾਂ।
ਜ਼ਿਆਦਾ ਮਾਹੌਲ ਜ਼ਿਆਦਾ ਫਿਰ?
ਆਮ ਪਾਰਟੀ ਦਾ।
ਆਮ ਪਾਰਟੀ ਕੈਂਡੀਡੇਟ ਨੂੰ ਜਾਣਦੇ ਹੋ?
ਜਾਣਦਾ ਰੁਪਿੰਦਰ ਨੂੰ।
ਹੈ?
ਰੁਪਿੰਦਰ ਚਾਹਲ ਨੂੰ ਜਾਣਦਾ ਚੰਗੀ ਤਰ੍ਹਾਂ।
ਅੱਛਾ, ਜਸਪਿੰਦਰ ਚਾਹਲ।
ਹਾਂ, ਚਲੋ ਸਾਡੇ ਦੰਦ ਯਾਰ ਨਹੀਂ ਫੂਕ ਜੀ ਨਿਕਲ ਜਾਂਦੀ ਹੈ ਨਾ।
ਅੱਛਾ, ਉਹਦੇ ਕਰਕੇ ਚੱਕਦੇ।
ਮੈਂ ਤਾਂ ਪਿਛਲੇ ਇਲੈਕਸ਼ਨ ਵੀ ਇਹਦੇ ਨਾਲ ਲੜਦਾ ਰਹਿਣਾ।
ਅੱਛਾ।
ਹਾਂ।
ਕੀ ਬਾਤ।
ਪੁਰਾਣੀ ਪਾਰਟੀ ਦਾ ਬੰਦਾ ਇਹਦਾ।
ਅੱਛਾ, ਪਾਰਟੀ ਕਿਉਂ ਵਧੀਆ ਲੱਗ- ਸਾਰੇ ਕਿਤੇ ਹੀ ਝਾੜੂ?
ਬਾਈ ਝਾੜੂ ਫੇਰਾਂਗੇ ਸਾਰੇ ਕਿਤੇ ਯਾਰ। ਸਾਰੇ ਕਿਤੇ ਬਈ ਯਾਰ, ਪਾਈਆਂ ਨਾਲ।
ਪਿੰਡਾਂ 'ਚ ਵੀ ਜਾਂਦੇ ਹੋ ਪ੍ਰਚਾਰ ਕਰਨ?
ਬਾਈ ਬੱਸਾਂ ਲੈ ਕੇ, ਚਾਰ ਚਾਰ ਬੱਸਾਂ ਲੈ ਕੇ ਜਾਂਦੇ ਰਹੇ।
ਅੱਛਾ।
ਅਸੀਂ ਤਾਂ ਜੀ ਦੋ ਹਜ਼ਾਰ ਤੇਰਾਂ ਤੋਂ ਲੈ ਕੇ ਅੱਜ ਤੱਕ ਆਮ ਆਦਮੀ ਪਾਰਟੀ ਦੇ ਨਾਲ ਹੀ ਆ।
ਇਹ ਪਿੰਡ ਸਾਰਾ ਤੁਹਾਡੇ ਨਾਲ ਹੀ ਹੈ।
ਪਰ ਪਿੰਡ ਨੇ ਹੁਣ ਮੈਨੂੰ ਪਹਿਲਾਂ ਸਰਪੰਚ ਬਣਾਇਆ ਜੀ, ਤਾਂ ਹੁਣ ਫਿਰ ਜ਼ਿਲ੍ਹਾ ਪਰਿਸ਼ਦ ਤੇ ਬਲਾਕ ਸੰਮਤੀਆਂ ਸਰਪੰਚ ਦੇ ਨਾਲ ਹੀ ਹੁੰਦੀਆਂ ਨੇ।
ਹਾਂ। ਕੰਮ ਕੁੰਮ
ਹੁਣ ਆਮ ਪਾਰਟੀ ਨੇ ਆ ਕੇ ਕਿੰਨਾ ਕੁਝ ਬਣਾਇਆ ਸਾਡਾ, ਆ ਨਰਕ ਕੱਢਿਆ ਇੱਥੇ, ਇੰਨਾ ਗੰਦਗੀ ਸੀ, ਰਹੇ ਰੱਬ ਦਾ ਨਾਂ।
ਜੀ ਬਹੁਤ ਵਧੀਆ ਬਾਈ ਜਸਪਿੰਦਰ ਨੂੰ ਜਿਹੜੀ ਮਿਲ ਗਈ ਨਾ ਟਿਕਟ। ਪਹਿਲਾਂ ਥੋੜਾ ਜਿਹਾ ਉਹ ਸੀਗਾ, ਇਹ ਯੂਥ ਦਾ ਨੌਜਵਾਨ ਮੁ- ਮੁੰਡਾ ਹੈਗਾ ਨਾ, ਇਹ ਸਾਰੇ ਇਹਦੇ ਨਾਲ ਉਹ ਜੁੜ ਯੂਥ ਜੁੜਦਾ ਵੀ ਹੈ ਨਾ, ਵੀ ਨਵੇਂ ਮੁੰਡਿਆਂ ਨੂੰ ਮੌਕਾ ਮਿਲ ਰਿਹਾ ਹੈਗਾ ਨਵਾਂ ਗਾ ਇਹ।
ਦੋਸਤੋ, F O P news ਦੇਖ ਰਹੇ ਹੋ ਤੇ ਮੈਂ ਪਰਮਦੀਪ ਰਾਣਾ। ਜ਼ਿਲ੍ਹਾ ਪਰਿਸ਼ਦ ਤੇ ਬਲਾਕ ਸੰਮਤੀ ਦੀਆਂ ਚੋਣਾਂ ਨੇ, ਹਰ ਇੱਕ ਦਾਅਵੇਦਾਰ ਦਾਅਵੇਦਾਰੀ ਪੇਸ਼ ਕਰਦਾ ਵਿਕਾਸ ਨੂੰ ਲੈ ਕੇ ਵੀ ਅਸੀਂ ਪਿੰਡਾਂ ਦੇ ਵਿੱਚ ਵਿਕਾਸ ਕਰਾਂਗੇ। ਪਰ ਮੇਰੇ ਪਿੱਛੇ ਪਿੰਡ ਨਰਿੰਦਰਪੁਰਾ ਬੈਠੇ ਆ ਇਹ ਬਜ਼ੁਰਗ, ਜਿੱਥੇ ਸੱਥ ਦੇ ਵਿੱਚ ਚਰਚਾ ਹੁੰਦੀ ਹੈ ਤਾਂ ਕਹਿੰਦੇ ਉੱਥੋਂ ਹੀ ਪਤਾ ਲੱਗਦਾ ਵੀ ਕਿਹੜਾ ਤੀਸ ਮਾਰਕਾ ਕੰਮ ਦੇ ਨਾਲ ਤੇ ਵਿਕਾਸ ਦੇ ਆਧਾਰ ਤੇ ਵੋਟ ਪਾਊਗਾ, ਤੇ ਉਰੇ ਪਤਾ ਲੱਗਦਾ ਜਦੋਂ ਉਰੇ ਚਰਚਾ ਛਿੜਦੀ ਹੈ ਤਾਂ ਬੰਦਾ ਜਿੱਤ ਵੀ ਜਾਂਦਾ ਤੇ ਇੱਥੇ ਚਰਚਾ ਵਾਲਾ ਬੰਦਾ ਹਾਰ ਵੀ ਜਾਂਦਾ ਹੈ। ਸਾਰੀ ਗੱਲਬਾਤ ਕਰਦੇ ਆ, ਇੱਥੇ ਬਜ਼ੁਰਗ ਬੈਠੇ ਨੇ, ਜਾਣਦੇ ਆ। ਬਾਬਾ ਜੀ, ਕੀ ਨਾਮ ਹੈ?
ਪ੍ਰੀਤਮ ਸਿੰਘ ਹੈ ਜੀ।
ਪ੍ਰੀਤਮ ਜੀ, ਕੀ ਲੱਗਦਾ ਫਿਰ ਇਸ ਵਾਰ ਮਾਹੌਲ?
ਜੀ ਇਹਨਾਂ ਦਾ ਹੁਣ ਸਾਡਾ ਦਿਮਾਗ ਨਹੀਂ ਕੰਮ ਕਰਦਾ, ਅੱਸੀ ਸਾਲ ਦੀ ਉਮਰ ਹੈ?
ਅੱਛਾ, ਕਿਹੜੀ ਕਿਹੜੀ ਪਾਰਟੀ ਵਧੀਆ ਲੱਗੀ? ਕਿਹੜੀ ਪਾਰਟੀ ਵਧੀਆ ਲੱਗੀ?
ਔਰ ਸਾਡੇ ਭਾਈ ਦਾ ਹੁਣ ਕੋਈ ਨਹੀਂ ਵੱਡੀ, ਸਾਡੇ ਭਾਈ ਦਾ ਵੱਡੀਆਂ ਨੇ ਜਿਹੜੀਆਂ ਤੇ ਬਹਿ ਕੇ ਦਿਨ ਕੱਢ ਜਾਂਦੇ।
ਅੱਛਾ।
ਆ ਇੱਧਰ ਬਾਈ ਨੂੰ ਪੁੱਛ ਲਓ।
ਅੱਛਾ ਬਾਬਾ ਜੀ, ਕੀ ਨਾਮ ਹੈ?
ਮੋਹਨ ਜੀ।
ਅੱਛਾ, ਕਿਹੜੀ ਪਾਰਟੀ ਵਧੀਆ ਲੱਗਦੀ ਹੈ?
ਪਾਰਟੀ ਦਾ ਜੀ ਹੁਣ ਜੇ ਕੋਈ ਕਾਰੋਬਾਰ ਵਧੀਆ ਕਰੂਗੀ, ਆਪਾਂ ਨੂੰ ਉਹੀ ਚੰਗੀ ਲੱਗੂ।
ਹੁਣ ਜਿਹੜੀ ਕਰ ਰਹੀ ਹੈ ਕੰਮ ਵਧੀਆ ਹੈ?
ਹਾਂ, ਵਧੀਆ ਜੀ।
ਹੈ?
ਠੀਕ ਹੈ।
ਇੱਥੇ ਉਮੀਦਵਾਰ ਖੜੇ ਹੋਏ ਆ ਜ਼ਿਲ੍ਹਾ ਪਰਿਸ਼ਦ ਤੋਂ, ਕੀ ਲੱਗਦਾ ਫਿਰ?
ਦੇਖੋ ਜੀ, ਵੀ ਇਹਦਾ ਟਾਈਮ ਆਉਣ ਦੀ ਪਤਾ ਲੱਗੂਗਾ।
ਕਿਹੜੀ ਕਿਹੜਾ ਬਾਜੀ ਮਾਰੂਗਾ ਫਿਰ?
ਸੌ ਵਿਸਵਾ ਮਾਰ ਸਕਦੇ ਆ।
ਹੈ?
ਮਾਰ ਸਕਦੇ ਆ।
ਕੌਣ?
ਇਹੀ।
ਆਮ ਆਦਮੀ ਵਾਲੇ?
ਹਾਂ, ਮਾਰ ਸਕਦੇ।
ਨਾਂ ਜਾ ਲੈਣ ਤੋਂ ਸੰਗਦੇ ਹੋ, ਕੀ ਚੱਕਰ ਹੈ?
ਨਾ ਨਾ, ਨੌ ਲੈਣ ਤੋਂ ਕੋਈ ਸੰਗਾ ਜੇ।
ਹਾਂ ਹੈ?
ਹਾਂ।
ਅੱਛਾ, ਪਾਰਟੀ ਵਧੀਆ ਲੱਗਦੀ ਹੈ, ਫਿਰ ਨਾਮ ਲੈਣ ਤੋਂ ਕੀ ਡਰ ਹੈ?
ਨਾ ਨਾ, ਨਾ ਲੈਣ ਦਾ ਕੀ ਡਰ ਆਪਾਂ ਨੂੰ?
ਮੇਰੀ ਗੱਲ ਸੁਣ, ਮਾਂਜੇ ਦੇ ਮਗਰੀ ਰਹਿੰਦੇ।
ਮਾਂਜੇ ਵਾਲੇ ਦੇ ਨਾਲ ਕਾਇਮ ਆ ਅਸੀਂ।
ਅੱਛਾ।
ਹਾਂਜੀ।
ਕਿਉਂ ਮਾਂਜੇ ਵਾਲਾ ਕਿਉਂ ਵਧੀਆ ਲੱਗਦਾ ਹੈ?
ਸਾਨੂੰ ਤਾਂ ਆਈ ਆ ਵੀ ਭੈਣ ਦੇ ਨਾਲ ਮ- ਸਾਡਾ ਕੂੜਾ ਤਾਂ ਹੁੰਜਿਆ ਜਾਂਦਾ।
ਅੱਛਾ।
ਹਾਂ।
ਤਾਂ ਬਾਬਾ ਗਾਲਾਂ ਦਾ ਨਹੀਂ ਕੱਢਣੀ, ਆਪਾਂ ਗੱਲ ਹੀ ਕਰਨੀ ਹੈ ਗੱਲ।
ਹਾਂ, ਪਰ ਮੈਂ ਮੈਂ ਤਾਂ ਮੈਂ ਮੈਂ ਕਿਹੜਾ ਗਾਲ ਕੱਢੀ ਹੈ?
ਫਲੋ ਚ ਆ ਜਾਂਦੀ ਹੈ, ਫਲੋ ਚ, ਫਲੋ। ਕੰਮ ਜਿਹੜਾ ਚੱਲ ਰਿਹਾ ਹੈ?
ਕੰਮ ਵਧੀਆ ਚੱਲੀ ਜਾਂਦਾ ਜੀ।
ਹੂੰ ਕਿਹੜੀ ਪਾਰਟੀ ਦਾ ਹੈ?
ਉਹ ਪਾਰਟੀਆਂ ਪੂਰਟੀਆਂ ਦਾ ਨਹੀਂ, ਸਾਡਾ ਤਾਂ ਪਿੰਡ ਦੀ ਹੀ ਚੱਲੀ ਜਾਂਦਾ ਗਾ।
ਹਾਂ, ਕੌਣ ਕਰਦਾ ਫਿਰ ਕੰਮ ਇਹ?
ਕੰਮ ਅਸੀਂ ਕਰਦੇ ਆ।
ਅੱਛਾ, ਫਿਰ ਐਤਕੀ ਵੋਟ ਦਾ ਕੀ ਲੱਗਦਾ ਵੀ ਜ਼ਿਲ੍ਹਾ ਪਰਿਸ਼ਦ ਕੌਣ ਜਿੱਤੂਗਾ?
ਜਿੱਤੀ ਜਾਵੇ ਭਾਵੇਂ ਕੋਈ, ਅਸੀਂ ਤਾਂ ਜੀ ਝਾੜੂ ਵਾਲੇ ਨੂੰ ਵੋਟ ਪਾਵਾਂਗੇ, ਭਾਵੇਂ ਹਾਰੇ ਭਾਵੇਂ ਜਿੱਤੇ ਜੀ, ਬਾ ਕੋਈ ਵੀ ਆ।
ਅੱਖਾਂ ਬੰਦ ਕਰਕੇ ਝਾੜੂ ਹੁੰਜਣਾ ਬਸ ਹੈ?
ਨਾ।
ਹੋਰ?
ਬਾਜੀ ਐਂ ਚੱਲੀ ਜੀ ਸਾਡਾ।
ਵੀ ਝਾੜੂ ਹੀ ਪਸੰਦ ਹੈ ਇਕੱਲਾ?
ਕੱਲਾ ਝਾੜੂ ਪਸੰਦ ਆ ਜੀ।
ਕਿੰਨੇ ਚਿਰ ਚ ਪਸੰਦ ਹੈ?
ਸਰਪੰਚ ਹੈ ਜਿਹੜਾ ਸਾਡਾ ਪੋਤਾ ਹੈ ਮੁੰਡਾ, ਇਹਦਾ ਭਤੀਜਾ ਸੀ ਤੇ ਇਸੇ ਨੂੰ ਵੋਟ ਪਾਉਣੀ ਹੈ, ਪਾਰਟੀ ਪੂਰੀ ਨੂੰ ਕੋਈ ਖਿਆਲ।
ਅੱਛਾ, ਝਾੜੂ ਨੂੰ ਹੀ ਪਾਉਣੀ ਹੈ।
ਬਸ।
ਸਾਰੇ।
ਅੱਛਾ ਬਾਬਾ, ਕੀ ਨਾਮ ਹੈ?
ਇਕਬਾਲ ਸਿੰਘ।
ਆਹ ਮਾੜਾ ਸਾਈਡ ਤੇ ਗੱਲ।
ਇਸੇ ਦੀ ਤਾਂ ਮਸ਼ਹੂਰੀ ਹੈ।
ਆਏ ਹਾਏ, ਬਾਬਾ ਕਹਿੰਦਾ ਗੁੰਡੇ ਦੀ ਮਸ਼ਹੂਰੀ ਹੈ ਗੱਲੀ। ਅੱਛਾ ਦੱਸੋ, ਕੀ ਲੱਗਦਾ ਮਾਹੌਲ ਇਸ ਵਾਰ?
ਮਾਹੌਲ ਬਹੁਤ ਵਧੀਆ ਚੱਲ ਰਿਹਾ ਹੈ।
ਕਿਹਦਾ ਮਾਹੌਲ ਜ਼ਿਆਦਾ ਫਿਰ?
ਆਮ ਪਾਰਟੀ ਦਾ।
ਆਮ ਪਾਰਟੀ ਕੈਂਡੀਡੇਟ ਨੂੰ ਜਾਣਦੇ ਹੋ?
ਜਾਣਦਾ ਰੁਪਿੰਦਰ ਨੂੰ।
ਹੈ?
ਰੁਪਿੰਦਰ ਚਾਹਲ ਨੂੰ ਜਾਣਦਾ ਚੰਗੀ ਤਰ੍ਹਾਂ।
ਅੱਛਾ, ਜਸਪਿੰਦਰ ਚਾਹਲ।
ਹਾਂ ਹਾਂ, ਚਲੋ ਸਾਡੇ ਦੰਦ ਯਾਰ ਨਹੀਂ ਫੂਕ ਜੀ ਨਿਕਲ ਜਾਂਦੀ ਹੈ ਨਾ।
ਅੱਛਾ, ਉਹਦੇ ਕਰਕੇ ਚੱਕਰ ਪੈ ਗਿਆ ਹੈ। ਅੱਛਾ, ਕਿਵੇਂ ਆ ਬੰਦਾ ਫਿਰ?
ਬਹੁਤ ਵਧੀਆ।
ਜਾਣਦੇ ਹੋ? ਆਇਆ ਸੀ, ਮਿਲਿਆ ਇੱਥੇ?
ਮੈਂ ਤਾਂ ਪਿਛਲੇ ਇਲੈਕਸ਼ਨ ਵੀ ਇਹਦੇ ਨਾਲ ਲੜਦਾ ਰਹਿਣਾ।
ਅੱਛਾ।
ਹਾਂ।
ਕੀ ਬਾਤ!
ਪੁਰਾਣੀ ਪਾਰਟੀ ਦਾ ਬੰਦਾ ਇਹਦਾ।
ਅੱਛਾ, ਪਾਰਟੀ ਕਿਉਂ ਵਧੀਆ ਲੱਗਦੀ ਹੈ ਆਮ ਆਦਮੀ ਪਾਰਟੀ?
ਪਾਰਟੀ ਬਾਈ ਸਾਡਾ ਨਰਕ ਹੀ ਇਹਨੇ ਕੱਢਿਆ ਹੈਗਾ।
ਹੂੰ।
ਸਾਡਾ ਨਰਕ ਪਿੰਡ ਦਾ ਇਸੇ ਨਹੀਂ ਕੱਢਿਆ ਸਾਰਾ।
ਆਮ ਆਦਮੀ ਨੇ?
ਆਮ ਪਾਰਟੀ ਨੇ।
ਹੋਰ ਪਾਰਟੀ ਨਹੀਂ ਵਧੀਆ ਲੱਗਦੀ?
ਨਾ ਸਾਡੇ ਕੋਲ ਨਾ ਕਾਂਗਰਸ, ਨਾ ਅਕਾਲੀ, ਨਾ ਬੀਜੇਪੀ, ਨਾ ਕੋਈ ਹੋਰ ਸਰਕਾਰ।
ਹੂੰ।
ਇੱਥੇ ਸਾਡੇ ਲਾਲ ਝੰਡੀਆਂ ਵਾਲੇ ਵੀ ਆ ਗਏ ਸੀਗੇ, ਉਹ ਤੰਬੀਆਂ ਪਾ ਕੇ ਨੱਚਣ ਲੱਗ ਗਏ ਸੀ, ਅਸੀਂ ਉਹਨਾਂ ਦੇ ਡਰਾਮੇ ਦੇਖਣ ਲੱਗ ਗਏ।
ਹੂੰ।
ਉਹਨਾਂ ਨੇ ਨਹੀਂ ਸਾਡਾ ਕੁਝ ਕੀਤਾ।
ਠੀਕ ਹੈ।
ਠੀਕ ਹੈ, ਹੁਣ ਆਮ ਪਾਰਟੀ ਨੇ ਆ ਕੇ ਕਿੰਨਾ ਕੁਝ ਬਣਾਇਆ ਸਾਡਾ। ਆਹ ਨਰਕ ਕੱਢਿਆ ਇੱਥੇ, ਇੰਨਾ ਗੰਦਗੀ ਸੀ, ਰਹੇ ਰੱਬ ਦਾ ਨਾਂ।
ਅੱਛਾ।
ਹੁਣ ਸਾਡੇ ਪਾਣੀ ਦਾ ਵਿਕਾਸ ਹੋ ਰਿਹਾ ਹੈ, ਟੋਬੇ ਵਾਲੇ ਦਾ, ਉਹ ਵੀ ਚੰਗਾ ਹੋ ਰਿਹਾ।
ਹੋਰ ਨਹੀਂ ਵਧੀਆ ਲੱਗਦਾ ਫਿਰ ਪਾਰਟੀ? ਹੋਰ ਜਮੇ ਹੀ ਨਹੀਂ ਵਧੀਆ ਲੱਗਦੀ ਕੁੱਲ ਮਿਲਾ ਕੇ?
ਬਾਈ ਆਪਾਂ ਤਾਂ ਇੱਕ ਪਰਸੈਂਟ ਵੀ ਨਹੀਂ ਮੰਨਦੇ।
ਵੀ ਪਿੰਡ ਦਾ ਮਾਹੌਲ ਕੀ ਹੈ? ਪਿੰਡ 'ਚ ਵੱਧ ਵੋਟ ਕਿਹਦੀ ਹੈ ਫਿਰ?
ਵੱਧ ਵੋਟ ਤਾਂ ਇਸੇ ਨੂੰ ਪਊਗੀ।
ਕਿਹਨੂੰ?
ਆਪਣੇ ਰੁਪਿੰਦਰ ਚਾਹਲ ਨੂੰ।
ਆਏ ਹਾਏ ਹਾਏ, ਬਾਬਾ ਕਹਿੰਦਾ ਫੂਕ ਨਿਕਲ ਜਾਂਦੀ, ਨਾਮ ਤਾਂ ਕਰਕੇ ਗਲਤ ਨਿਕਲਦਾ ਬਾਈ। ਤੇ ਬਾਬਾ ਜੀ, ਕੀ ਨਾਮ ਹੈ?
ਰੂਪ ਸਿੰਘ ਜੀ।
ਰੂਪ ਸਿੰਘ ਜੀ, ਕੀ ਲੱਗਦਾ ਮਾਹੌਲ ਫਿਰ ਪਿੰਡ ਦਾ?
ਵਧੀਆ ਵਧੀਆ। ਮੈਂ
ਕਿਹੜੀ ਪਾਰਟੀ ਦਾ ਫਿਰ ਹੈਗਾ ਮਾਹੌਲ ਇੱਥੇ?
ਸਾਡੇ ਦਾ ਸਰਪੰਚ ਖੜਾ।
ਤਾਂ ਸਰਪੰਚ ਨਾਲ ਹੀ ਤੁਰੇ ਹੋ ਸਾਰੇ।
ਹਾਂ, ਸਾਡੇ ਜ- ਸਾਡਾ ਪੁੱਤ ਹੈ ਉਹ।
ਤਾਂ ਪਹਿਲਾਂ ਸਰਪੰਚ ਨਾਲ ਗੱਲ ਕਰ ਲੈਣੇ ਵੀ ਸਰਪੰਚ ਕਿਹੜੀ ਪਾਰਟੀ ਦਾ ਭਾਈ, ਕੀ ਨਾਂ ਜੀ?
ਇਹ ਆ।
ਅਜੈਬ ਸਿੰਘ ਹੈ ਜੀ ਨਾਮ ਮੇਰਾ।
ਯਾ ਵੀ ਕਿਹੜੀ ਪਾਰਟੀ ਨੂੰ ਵਧੀਆ ਸਮਝਦੇ ਹੋ ਫਿਰ?
ਅਸੀਂ ਤਾਂ ਜੀ ਦੋ ਹਜ਼ਾਰ ਤੇਰਾਂ ਤੋਂ ਲੈ ਕੇ ਅੱਜ ਤੱਕ ਆਮ ਆਦਮੀ ਪਾਰਟੀ ਦੇ ਨਾਲ ਹੀ ਆ।
ਇਹ ਪਿੰਡ ਸਾਰਾ ਤੁਹਾਡੇ ਨਾਲ ਹੀ ਹੈ।
ਫਿਰ ਪਿੰਡ ਨੇ ਹੁਣ ਮੈਨੂੰ ਪਹਿਲਾਂ ਸਰਪੰਚ ਬਣਾਇਆ ਜੀ, ਤਾਂ ਹੁਣ ਫਿਰ ਜ਼ਿਲ੍ਹਾ ਪਰਿਸ਼ਦ ਤੇ ਬਲਾਕ ਸੰਮਤੀਆਂ ਸਰਪੰਚ ਦੇ ਨਾਲ ਹੀ ਹੁੰਦੀਆਂ ਨੇ।
ਹਾਂ, ਕੰਮ ਕੁਮ ਹੋਈ ਜਾਂਦੇ ਵਧੀਆ?
ਕੰਮ ਸਾਡੇ ਵਧੀਆ ਹੋਣਾ ਜੀ। ਆਪਾਂ ਸਭ ਤੋਂ ਪਹਿਲਾਂ ਕੰਮ ਆਪਣਾ ਇਹੀ ਸੀ ਜੀ, ਪਾਰਕ ਬਣਾਇਆ ਜਿਹੜਾ ਆਪਾਂ ਨੇ।
ਅੱਛਾ।
ਤੇ ਫਿਰ ਦੁੱਧ ਨਸ਼ਾ ਵਿਰੋਧ ਚੱਲਿਆ ਜੀ, ਉਹਦੇ ਵਿੱਚ ਤਿੰਨ ਕਨਾਲਾਂ ਸੋਲਾਂ ਮਰਲੇ ਸੀ ਛਡਾ ਕੇ ਦਿੱਤੇ ਸਾਨੂੰ।
ਹੂੰ। ਅੱਛਾ।
ਤੇ ਫਿਰ ਸਾਡੇ ਥਾਪਰ ਮਾਡਲ ਬਣ ਰਿਹਾ ਜੀ, ਸੋਲਡ ਵੇਸਟ ਬਣ ਰਿਹਾ ਜੀ। ਸਭ ਤੋਂ ਵੱਡਾ ਜਿਹੜਾ ਪਿੰਡ ਦਾ ਨਰਕ ਸੀਗਾ ਪੁਲਿਸ ਸੀ ਸਾਡੀ, ਉਹਦੇ ਉੱਤੇ ਹਰ ਵਾਰੀ ਚੋਣ ਦੇ ਉੱਤੇ ਨਾ ਉਹ ਹੁੰਦਾ ਸੀਗਾ, ਸਰਪੰਚ ਉਹ ਤੇ ਬਣਦਾ ਸੀ ਮੈਂ ਚੁਕਾਊਂ ਮੈਂ ਚੁਕਾਊਂ, ਉਹ ਕਿਸੇ ਦੇ ਚੁਕਾਈ ਨਹੀਂ ਸੀ।
ਹੂੰ। ਅੱਛਾ। ਹੂੰ।
ਉਹ ਸਾਡੀ ਆਮ ਆਦਮੀ ਪਾਰਟੀ ਨੇ ਸਾਡਾ ਪਹਿਲ ਦੇ ਜਮਾਂ ਸਾਥ ਦਿੱਤਾ ਪੂਰਾ ਤਕੜਾ, ਤੇ ਅੱਜ ਪੁਲੀ ਇੱਕ ਨੰਬਰ ਚੱਲੀ ਜਾਂਦੀ।
ਹੂੰ। ਅੱਛਾ। ਨਹੀਂ, ਜਸਪਿੰਦਰ ਅਹ, ਬਾਹਲੇ ਦੂਸਰੀਆਂ ਪਾਰਟੀਆਂ ਵਾਲੇ ਕਹੀ ਜਾਂਦੇ ਵੀ ਬਾਹਰੋਂ ਆਇਆ ਬਾਹਰੋਂ ਆਇਆ, ਕੀ ਹੈਗਾ?
ਬਾਹਰੋਂ ਕੋਈ ਨਹੀਂ, ਸਾਡਾ ਹੀ, ਸਾਡੇ ਪੰਜਾਬ ਦਾ ਸਾਡਾ ਗਾ, ਅਸੀਂ ਲੈ ਕੇ ਆਏ ਆ, ਅਸੀਂ ਤੇ ਜਿਤਾ ਕੇ ਵੀ ਲਿਆਵਾਂਗੇ ਜੀ ਜਸਪਿੰਦਰ ਚਹਿਲ ਨੂੰ ਵੀ।
ਹੂੰ। ਹੂੰ। ਅੱਛਾ। ਕਿਹਨੂੰ? ਅੱਛਾ, ਕਿਵੇਂ ਹੈ ਬੰਦਾ, ਕਿਵੇਂ ਹੈ?
ਬੰਦਾ ਵਧੀਆ ਜੀ, ਝੋਟਾ ਜਮਾ।
ਅੱਛਾ।
ਹਾਂ ਬਈ, ਮੁਕਾਬਲੇ ਹੈ ਨਹੀਂ ਕੋਈ।
ਬੰਦਾ ਬਾਈ ਜਮਾ ਸਿਰਾ ਗਾ ਬਾਈ। ਆਪਣਾ ਉਹਨੂੰ ਹੋ ਗਏ ਪੰਜ ਸਾਲ ਬਾਈ ਨੂੰ ਜਾਣਦੇ ਨੂੰ। ਆਪਾਂ ਕਬੱਡੀ ਪਲੇਅਰ ਆ ਬਾਈ, ਉਹ ਬਾਈ ਨਾਲ ਗੱਲ ਹੋਈ, ਆਪਣਾ ਘਰ ਪਿਆ ਸੀ, ਬਾਈ ਨੇ ਫੁੱਲ ਮਦਦ ਕਰੀ ਬਾਈ।
ਅੱਛਾ। ਅੱਛਾ।
ਤੇ ਹੋਰ ਬਾਈ ਹੋਰਾਂ ਨਾਲ ਇਹ ਪਾਰਟੀ ਚ ਰਲੇ ਬਾਈ, ਝਾੜੂ ਵਾਲੀ ਚ, ਤੇ ਸਾਰੇ ਆਪਣੇ ਪਿੰਡ ਚ ਨਾ ਵਿਕਾਸ ਕੇ ਭਰਾ ਨੇ ਕਰਾਈ ਨਹੀਂ ਬਾਈ ਜਿੰਨਾ ਬਾਈ ਨੇ ਕਰਵਾਇਆ।
ਹੂੰ।
ਸਭ ਤੋਂ ਵੱਧ ਨਰਕ ਬਾਈ ਹੈਗਾ ਸੀ ਪਹਿਲਾਂ, ਤਾਂ ਹੀ ਮਦਦ ਕਰੀ ਆ ਭਰਾ ਨੇ।
ਆਪ ਵੀ ਪਲੇਅਰ ਆ ਉਹਦਾ? ਅੱਛਾ, ਕੀ ਕੁਝ ਬਣਾਤਾ?
ਹਾਂਜੀ ਬਾਈ। ਬਾਈ ਪਿੰਡ 'ਚ ਸਾਡੇ 'ਚ ਨਰਕ ਹੀ ਕੱਢਤਾ, ਬਹੁਤ ਕੁਝ ਬਣਾਤਾ, ਹਜੇ ਹੋਰ ਬਣੂਗਾ, ਹਜੇ ਤਾਂ ਸਾਲ ਡੇਢ ਸਾਲ ਹੋਇਆ।
ਤੇਰੇ ਨਾਲ ਕਿਵੇਂ ਸੰਪਰਕ ਹੋਇਆ ਫਿਰ ਮਾਈਕ ਉਹਦਾ?
ਬਾਈ ਇਹ ਆਪਾਂ ਬਚਪਨ ਤੋਂ ਆਪਣੇ ਚਕੇਰੀ ਯਾਰ ਦੋਸਤ ਰਹਿੰਦੇ ਸੀ, ਉੱਥੇ ਆਉਂਦਾ ਹੁੰਦਾ ਸੀ ਬਸ, ਇਦਾਂ ਤੋਂ ਪਹਿਲਾਂ ਤੋਂ ਜਾਣਦੇ ਸੀ ਉਹ ਭਰਾ ਆਪਣਾ।
ਫਿਰ ਮਾਹੌਲ ਬਣਾਤਾ ਪਿੰਡ 'ਚ ਪੂਰਾ?
ਬਾਈ ਮਾਹੌਲ ਸਰੀਰ ਬਣਾਤਾ ਜਮਾ।
ਕਿਹਨੂੰ ਪਾਏਗਾ ਵੋਟਾਂ?
ਬਾਈ ਝਾੜੂ ਫੇਰਾਂਗੇ ਸਾਰੇ ਕਿਤੇ ਯਾਰ, ਸਾਰੇ ਕਿਤੇ ਬਾਈ ਯਾਰ, ਭਾਈਆਂ ਨਾਲ।
ਸਾਰੇ ਕਿਤੇ ਹੀ ਝਾੜੂ? ਅੱਛਾ, ਨੇੜੇ ਤੇੜੇ ਪਿੰਡਾਂ 'ਚ ਵੀ ਜਾਂਦੇ ਹੋ ਪ੍ਰਚਾਰ ਕਰਨ?
ਬਾਈ ਬੱਸਾਂ ਲੈ ਕੇ, ਚਾਰ ਚਾਰ ਬੱਸਾਂ ਲੈ ਕੇ ਜਾਂਦੇ ਰਹੇ।
ਅੱਛਾ।
ਹਾਂ ਬਈ ਜਮਾ ਬਾਈ ਨਾਲ।
ਅੱਛਾ, ਫਿਰ ਇਹ ਕਹਿ ਦਈਏ ਵੀ ਅ, ਜੇ ਤੁਸੀਂ ਆਮ ਆਦਮੀ ਪਾਰਟੀ ਦੇ ਹੋ ਤਾਂ ਸਾਰਾ ਪਿੰਡ ਤੁਹਾਡੇ ਮੰਗ ਰਿਹਾ ਤੇ ਜਿਤਾਉਣਾ ਫਿਰ ਤੁਸੀਂ ਵੋਟਾਂ ਪਵਾ ਕੇ।
ਪੱਕਾ ਜੀ, ਜਮਾ ਪੱਕਾ ਜੀ, ਜਮਾ ਪੱਕਾ ਜੀ, ਝਾੜੂ ਜਮਾ ਫੇਰ ਦਾਂਗੇ ਜੀ।
ਹੈ? ਅੱਛਾ, ਕਹਿੰਦਾ ਕੀ ਹੈ ਵੀ ਕੰਮ ਕਰੂ ਪਿੰਡਾਂ ਦੇ?
ਕੰਮ ਹੋ ਰਹੇ ਨੇ ਜੀ, ਇੱਕ ਤਾਂ ਕਰਾਂਗੇ ਜੀ, ਉਹ ਨਹੀਂ ਸਾਡੇ ਤਾਂ ਹੋ ਰਹੇ ਨੇ ਕੰਮ ਵਧੀਆ, ਇੱਕ ਟੌਪ ਤੇ ਹੋ ਰਹੇ ਨੇ ਕੰਮ।
ਅੱਛਾ।
ਤੇ ਹੁਣ ਬਾਈ ਆਰੂਗਾ ਅੱਗੇ ਹੋਰ ਅਸੀਂ ਮਾਹੌਲ ਗਰਮੀ ਕਰ ਦਾਂਗੇ ਪੂਰਾ।
ਫਿਰ ਚੌਦਾਂ ਨੂੰ ਚਲਾਉਂਗੇ ਪੂਰਾ ਪੂਰਾ ਫਿਰ?
ਪੂਰਾ ਜੀ ਪੂਰਾ ਜਮਾ। ਚੌਦਾਂ ਨੂੰ ਕੀ, ਸਤਾਰਾਂ ਨੂੰ ਅਸੀਂ ਜਿੱਤ ਕੇ ਅਸੀਂ ਬਾਰਾਂ ਵਜੇ ਨੂੰ ਬਾਈ ਦੇ ਹਾਰ ਪਾ ਦਾਂਗੇ।
ਹੂੰ। ਆਏ ਹਾਏ, ਕਿਵੇਂ ਕਿਵੇਂ?
ਇਹਦਾ ਇਹ ਸਰਬਾਤਾਂ ਨੇ ਬਾਈ, ਇਹ ਸਰਬਾਤਾਂ ਨੇ ਬਾਈ, ਅੱਗੇ ਅੱਗੇ ਦੇਖੋ ਅਜੇ ਬਹੁਤ ਕੁਝ ਹੋਊਗਾ ਬਾਈ, ਦੇਖ ਲਿਓ ਆਪ ਹੀ, ਬਹੁਤ ਕੁਝ ਹੋ ਜਾਣਾ।
ਅੱਛਾ, ਕੀ ਕਰਨਾ ਅੱਗੇ ਬਾਈ? ਅੱਛਾ, ਕਿਆ ਬਾਤ ਹੈ, ਕਹਿੰਦਾ ਅੱਗੇ ਦੇਖੋ ਬਾਈ, ਇਹ ਤਾਂ ਸ਼ੁਰੂਆਤ ਹੈ।
ਹਾਂਜੀ ਬਾਈ।
ਕੀ ਨਾਂ ਜੀ?
ਮਨਦੀਪ ਸਿੰਘ ਜੱਗੀ ਹੈ ਜੀ ਮੇਰਾ ਨਾਮ।
ਮਨਦੀਪ ਜੀ, ਕੀ ਲੱਗਦਾ ਫਿਰ ਮਾਹੌਲ ਪਿੰਡ ਦਾ?
ਮਾਹੌਲ ਜੀ ਬਹੁਤ ਵਧੀਆ। ਬਾਈ ਜਸਪਿੰਦਰ ਨੂੰ ਜਿਹੜੀ ਮਿਲ ਗਈ ਨਾ ਟਿਕਟ, ਪਹਿਲਾਂ ਥੋੜਾ ਜਿਹਾ ਉਹ ਸੀਗਾ, ਇਹ ਯੂਥ ਦਾ ਨੌਜਵਾਨ ਮੁ- ਮੁੰਡਾ ਹੈਗਾ ਨਾ, ਇਹ ਸਾਰੇ ਇਹਦੇ ਨਾਲ ਉਹ ਜੁੜ ਯੂਥ ਜੁੜਦਾ ਵੀ ਹੈ ਨਾ, ਵੀ ਨਵੇਂ ਮੁੰਡਿਆਂ ਨੂੰ ਮੌਕਾ ਮਿਲ ਰਿਹਾ ਹੈਗਾ ਨਵਾਂ ਗਾ ਇਹ, ਪਾਰਟੀ 'ਚ ਵੀ ਨਵਾਂ ਗਾਏ ਲਾ ਲਓ ਵੀ ਨੌਜਵਾਨ ਮੁੰਡਾ ਗਾ, ਜਸਪਿੰਦਰ ਦੇ ਆਉਣ ਨਾਲ ਥੋੜੀ ਜਿਹੀ ਹਵਾ ਹੋਰ ਵੀ ਬਣ ਗਈ, ਦੂਜੇ ਲਵੇ ਲਾਉਣੇ ਵੀ ਬਣ ਗਈ।
ਹੂੰ ਅੱਛਾ
ਜਿਵੇਂ ਉਰੇ ਬਰਨਾਲਾ ਅੱਡ ਸਾਡੇ ਉਹ ਚ ਹੈਗਾ, ਉੱਥੇ ਵੀ ਹਵਾ ਬਣ ਗਈ।
ਹੂੰ ਤਾਂ ਪੂਰੇ ਸਾਰੇ ਪਾਸੇ ਹਵਾ ਬਣਾਈ ਬੈਠੇ ਹੋ।
ਹਾਂ, ਜਸਪਿੰਦਰ ਨੂੰ ਪਾਵਾਂਗੇ ਬਈ ਸਾਰੇ।
ਤੇ ਝਾੜੂ ਚੱਲੂਗਾ?
ਚੱਲੂਗਾ ਜੀ ਪੂਰਾ।
ਕਿੰਨੀ ਤਰੀਕ ਨੂੰ?
ਸਤਾਰਾਂ ਤਰੀਕ ਨੂੰ ਲੱਗ ਜੂ ਵੀ ਪਤਾ, ਸਤਾਰਾਂ ਤਰੀਕ ਨੂੰ।
ਹੈ? ਅੱਛਾ, ਹਰ ਵਾਰੀ ਝਾੜੂ ਪਸੰਦ ਕਰਦੇ ਹੋ, ਕੰਮ ਇੰਨੇ ਕਿੰਨੇ ਕੁ ਹੋ ਗਏ?
ਹੁਣ ਬਾਈ ਜੀ ਕੰਮ ਬਦਲਾ ਬਦਲਾ ਕਰਕੇ ਕੁਝ ਹੋਏ ਨੇਗੇ, ਕਿਉਂਕਿ ਇੱਕ ਤਾਂ ਮਾਨ ਸਰਕਾਰ ਆਈ ਹੈ ਨਸ਼ਿਆਂ ਦੇ ਵਿਰੁੱਧ ਆ ਦੇਖ, ਇੱਕ ਨੇ ਜਿਹੜੇ ਨੌਕਰੀਆਂ ਮਿਲਦੀਆਂ ਨੇ, ਰਿਸ਼ਵਤ ਦੇਖ ਜਮਾ ਬੰਦ ਆ, ਰਿਸ਼ਵਤ ਨਹੀਂ ਹੈਗੀ ਅੱਗੇ।
ਹੂੰ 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 ਅੱਛਾ, ਅੱਛਾ, ਕਹਿੰਦੇ ਜਨਾਨੀਆਂ ਨੂੰ ਹਜ਼ਾਰ ਤਾਂ ਦਿੱਤਾ ਨਹੀਂ।
ਉਹ ਦੇਊਗਾ ਜੀ ਸ- ਇੱਕੋ ਲਖਤ ਜਿਹੜਾ ਆਪਾਂ ਕੋਈ ਬੂਟਾ ਲਾ ਲਈਏ ਜੀ, ਫਲ ਉਹਦੇ ਸਾਰੇ ਇੱਕੋ ਲਖਤ ਨਹੀਂ ਪੱਕਦੇ ਹੁੰਦੇ।
ਹੂੰ ਅੱਛਾ।
ਜਿਹੜੇ ਵਾਅਦੇ ਕਰੇ ਸੀ ਸਾਰੇ ਪੂਰੇ ਕਰਤੇ, ਇੱਕ ਰਹਿ ਗਿਆ ਇਹ ਵੀ ਹੋ ਜਾਊਗਾ ਜੀ।
ਅੱਛਾ, ਤੁਹਾਡੇ ਪਿੰਡ 'ਚ ਵੋਟ ਕਿੰਨੀ ਆ?
ਹੁਣ ਇਹ ਲਾ ਲਓ ਜੀ ਸਾਡੇ ਸਾਡੇ ਪਿੰਡ 'ਚ ਤੇਰਾਂ ਸੌ ਤੇਰਾਂ ਵੋਟਾਂ ਨੇ।
ਅੱਛਾ, ਕੀ ਲੱਗਦਾ ਫਿਰ ਵੱਧ ਕਿਹੜੀਆਂ ਨੇ, ਵੱਧ ਕਿਹਨੂੰ ਪੈਣੀ ਹੈ?
ਵੱਧ ਝਾੜੂ ਨੂੰ ਪੈਣਗੀਆਂ ਜੀ, ਆਈ ਵਾਰੀ ਵੱਧ ਪੈਂਦੀਆਂ ਨੇ ਆਪਣੇ।
ਅੱਛਾ।
ਪਹਿਲਾਂ ਐਮਐਲਏ ਵੇਲੇ ਜੀ, ਫਿਰ ਖੁੱਡੀਆਂ ਸਾਹਿਬ ਵੇਲੇ ਜੀ, ਤੇ ਹੁਣ ਵੀ ਵਧਾਵਾਂਗੇ ਜੀ।
ਅੱਛਾ,
ਤੇ ਸਾਡੇ ਪਿੰਡ ਚੋਂ ਨੌਕਰੀ ਮਿਲ ਗਿਆ ਜਵਾਕਾਂ ਨੂੰ ਜ਼ੀਰੋ ਪਰਸੈਂਟ, ਕੋਈ ਜਰਵਾ ਉਹ ਨਹੀਂ ਲੈਤਾ।
ਫਿਰ ਮਾਨ ਸਾਹਿਬ ਨੂੰ ਪਸੰਦ ਕਰਦੇ ਆ ਇੱਥੇ ਪੂਰਾ ਹੈ?
ਪੂਰਾ ਮਾਨ ਸਾਹਿਬ ਨੂੰ ਪੂਰਾ ਪਸੰਦ ਕਰਦੇ ਨੇਗੇ। ਤੇ ਉਹਦੇ ਘਰ ਘੁਰ ਵੀ ਸਾਡੇ ਨਸ਼ਿਆਂ ਕਰਕੇ ਥੋੜੇ ਜਿਹੇ ਉਹ ਕਰੇ ਨੇ, ਰੋ ਰੁਕੇ ਨੇਗੇ, ਢਾਹ ਢਾਏ ਨੇ, ਤੇ ਘਰ ਵੀ ਆ ਗਏ, ਕੁਛ ਘਰ ਪਏ ਨੇ ਤੇ ਛੱਤੀ ਘਰ ਆਏ ਨੇ ਸਾਡੇ, ਤਿੰਨ ਕੁ ਪੈ ਗਏ ਆਪਣੇ।
ਆਏ ਨੇ। ਅੱਛਾ, ਕੀ ਨਾਮ ਬਾਈ?
ਜਸਵੀਰ ਸਿੰਘ ਜੀ।
ਕੀ ਲੱਗਦਾ ਫਿਰ ਮਾਹੌਲ?
ਵਧੀਆ, ਓਕੇ ਜੀ ਜਮਾ।
ਕਿਹਦਾ ਮਾਹੌਲ ਵੱਧ ਹੈ?
ਮਹਾ ਇੱਧਰ ਹੀ ਚੱਲੂ ਜੀ ਝਾੜੂ ਬਣੀ।
ਝਾੜੂ ਮੰਨੀ ਚੱਲੂ?
ਹਾਂ ਜੀ, ਹਾਂਜੀ।
ਅੱਛਾ, ਕਿਉਂ, ਕੀ ਕਰਤਾ ਹੈ? ਜਾਂ
ਕਰਤਾ ਗਿਆ, ਦੇਖ ਲਓ ਜੀ ਤੁਸੀਂ ਆਪ ਹੀ ਇੱਥੇ ਪਹਿਲਾਂ ਕ- ਸਰਪੰਚ ਮੈਂ ਭਾ- ਭਾਈ ਆਪਣਾ ਜੀ।
ਸਰਪੰਚ ਮਗਰ ਹੀ ਲੱਗੇ ਹੋ? ਅੱਛਾ, ਸਰਪੰਚ ਨਾਲ ਹੀ ਆ ਬਸ ਗੱਲਬਾਤ ਆ।
ਹਾਂ, ਸਰਪੰਚ ਮੈਂ ਜੇ ਸਰਪੰਚ ਮਾਰ ਨਹੀਂ ਲੱਗਾਂਗੇ ਫਿਰ ਆਪਾਂ।
ਅੱਛਾ, ਜੇ ਆਪਾਂ ਗੱਲ ਕਰ ਲਈਏ, ਵੈਸੇ ਇਹ ਗੱਲ ਵੀ ਪੁੱਛਣੀ ਬਣਦੀ ਹੈ, ਕੱਲੇ ਸਰਪੰਚ ਦੀ ਮਤਲਬ ਗੱਲ ਸਾਈਡ ਤੇ ਰੱਖ ਲਓ, ਤੁਹਾਡੇ ਕੰਮ ਹੋਏ ਐ?
ਹਾਂਜੀ ਹਾਂਜੀ, ਸਾਡੇ ਵਾਧੂ ਕੰਮ ਹੋ ਗਏ ਜੀ, ਵਾਧੂ ਕੰਮ ਹੋ ਗਏ ਜੀ।
ਕੀ ਕੀ ਕੰਮ ਹੋ ਗਏ ਹੈ? ਸਰਪੰਚ ਮਗਰ ਲੱਗ ਕੇ ਨਹੀਂ ਕਹਿਣਾ, ਸਰਪੰਚ ਮਗਰ ਲੱਗ ਕੇ ਨਹੀਂ ਕਹਿਣਾ, ਆਪਦੇ ਕੰਮ ਦੱਸੋ ਕੀ ਹੋਏ ਐ।
ਹਾਂਜੀ, ਨਹੀਂ ਆਪਦੇ ਤਾਂ ਤੁਸੀਂ ਆਪ ਹੀ ਦੇਖ ਲਓ ਜੀ, ਪਹਿਲਾਂ ਇੱਥੇ ਜ- ਕੁਛ ਨਹੀਂ ਸੀਗਾ, ਇੱਥੇ ਹੁਣ ਬੱਚੇ ਖੇਡਦੇ ਆ, ਪਾਰਕ ਬਣ ਗਿਆ ਉਧਰ।
ਹੂੰ ਅੱਛਾ, ਪਾਰਕ ਬਣ ਗਿਆ। ਪਹਿਲਾਂ ਕਦੇ ਨਹੀਂ ਬਣਿਆ ਇਹ?
ਇੱਥੇ ਕੁਛ ਨਹੀਂ ਸੀਗਾ ਜੀ, ਇੱਥੇ ਪਹਿਲਾਂ ਤਾਂ ਨਰਕ ਹੀ ਸੀਗਾ ਇਹ ਸਮਝ ਲਓ, ਲੈਟਰਿੰਗਾਂ ਸੀਗੀਆਂ ਜੀ।
ਕੀ ਸੀਗਾ ਪਹਿਲਾਂ ਇੱਥੇ? ਅੱਛਾ, ਕਿਆ ਬਾਤ, ਹੁਣ ਬੱਚੇ ਖੇਡਦੇ ਆ।
ਹਾਂ ਜੀ, ਇੱਥੇ ਬੰਦੇ ਖੜਨ ਨੂੰ ਜੀ ਨਹੀਂ ਕਰਦਾ ਹੁੰਦਾ ਸੀ ਇੱਥੇ ਕਿਸੇ ਟਾਈਮ।
ਫਿਰ ਚੌਦਾਂ ਤਰੀਕ ਨੂੰ ਕਿਹਨੂੰ ਪਾਉਣਾ, ਕਿ- ਮਤਲਬ ਕਿਹਨੂੰ ਬਣਾਉਣਾ ਹੈ?
ਚੌਦਾਂ ਤਰੀਕ ਨੂੰ ਝਾੜੂ ਫੇਰ ਦਾਂਗੇ ਜੀ।
ਝਾੜੂ ਫੇਰਨਾ ਹੈ।
ਹਾਂ ਜੀ।
ਕਿਆ ਬਾਤ। ਬਾਈ ਜੀ, ਕੀ ਨਾਮ ਹੈ?
ਗੁਰਪਿਆਰ ਸਿੰਘ ਜੀ।
ਅੱਛਾ, ਸਾਰੇ ਐਂ ਜੇ ਲੱਗਦੇ ਵੀ ਸਾਰੇ ਇਕੱਠੇ ਜੇ ਆਮ ਆਦਮੀ ਵਾਲੇ ਲੱਗਦੇ ਹੋ ਕਿ ਸਾਰਾ ਪਿਆਰ ਹੀ ਇੰਨਾ ਆਮ ਆਦਮੀ ਨਾਲ?
ਨਹੀਂ ਬਾਈ, ਅਸੀਂ ਮੈਂ ਦੋ ਹਜ਼ਾਰ ਪੰਦਰਾਂ ਤੋਂ ਤੇ ਆਮ ਆਦਮੀ ਪਾਰਟੀ ਦੇ ਨਾਲ ਹੀ ਆਗੇ ਅਸੀਂ।
ਹੂੰ ਬਸ ਮੈਨੂੰ ਲੱਗਦਾ ਸਾਰਾ ਪਿੰਡ ਹੀ ਪਾਰਟੀ 'ਚ ਹੈ।
ਤੇ ਜਦੋਂ ਦੀ ਪਹਿਲੀ ਮੇਰੀ ਵੋਟ ਸੀ, ਉਹ ਆਮ ਆਦਮੀ ਨੂੰ ਪਈ ਸੀ, ਤੇ ਮੈਂ ਪਸੰਦ ਵੀ ਆਮ ਆਦਮੀ ਭਗਵੰਤ ਸਿੰਘ ਮਾਨ ਨੂੰ ਕਰਦੇ ਆਂਗੇ ਅਸੀਂ।
ਅੱਛਾ,
ਤੇ ਜਿਵੇਂ ਬਾਈ ਜੀ ਉਹਨਾਂ ਦੀ ਮੰਨ ਲਓ ਉਹਨਾਂ ਨੇ ਜਾਗਰੂਕ ਕੀਤਾ ਸਾਨੂੰ ਬਹੁਤ ਜ਼ਿਆਦਾ, ਜੋ ਕਿ ਪਿਛਲੀਆਂ ਸਰਕਾਰਾਂ ਸੀਗੀਆਂ ਉਹਨਾਂ ਦੇ ਕੰਮਾਂ ਨੂੰ ਦੇਖਦੇ ਹੋਏ, ਜਾਂ ਮੰਨ ਲਓ ਨਸ਼ੇ ਦੇ ਵਿੱਚ ਜਿਵੇਂ ਲਾ ਲਈਏ ਆਪਾਂ ਹਨਾ, ਵੀ ਵੀ ਨਸ਼ੇ 'ਚ ਪੈ ਗਈ ਸੀ ਪੀੜ੍ਹੀ, ਤੇ ਆਪਣਾ ਜਾਗਰੂਕ ਮੰਨ ਲਓ ਭਗਵੰਤ ਸਿੰਘ ਮਾਨ ਨੇ ਕੀਤਾਗਾ।
ਕਿਉਂ ਕਰਦੇ ਹੋ? ਅੱਛਾ। ਹੂੰ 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 ਅੱਛਾ।
ਹਾਂਜੀ, ਤੇ ਬਾਕੀ ਜਸਵਿੰਦਰ ਵੀਰ ਚਹਿਲ ਲਾ ਲਈਏ ਆਪਾਂ, ਇਹ ਮੰਨ ਲਓ ਸਾਡੇ ਪਿੰਡ ਦੇ ਵਿੱਚ ਆਉਂਦੇ ਹੀ ਰਹਿੰਦੇ ਨੇਗੇ।
ਕਹਿੰਦੇ ਹਾਂ। ਅੱਛਾ।
ਜੇ ਕੋਈ ਟੂਰਨਾਮੈਂਟ ਹੋਵੇ, ਕੋਈ ਵੀ ਪ੍ਰੋਗਰਾਮ ਹੋਵੇ ਤਾਂ ਬੁਲਾਉਣੇ ਆ, ਆਉਂਦੇ ਨੇਗੇ।
ਅੱਛਾ।
ਬਹੁਤ ਵਧੀਆ ਵੀਰ ਨੇਗੇ ਜਸਵਿੰਦਰ ਵੀਰ ਚਹਿਲ, ਤੇ ਇਹਨਾਂ ਦਾ ਅਸੀਂ ਵਧੀਆ ਸਾਥ ਦੇਵਾਂਗੇ, ਵਧੀਆ ਜਿਤਾਵਾਂਗੇ ਫੁੱਲ ਜੀ।
ਹੂੰ ਆਪਦੇ ਪਿੰਡ ਕੋ ਹੋਰ ਚ ਵੀ ਜਾਓਗੇ ਪ੍ਰਚਾਰ ਕਰਨ?
ਨਹੀਂ, ਹੋਰ ਵੀ ਗਏ ਆ ਜੀ, ਅਸੀਂ ਜਾਣੇ ਵੀ ਆ।
ਅੱਛਾ, ਪ੍ਰਚਾਰ ਕਰਨ ਜਾਂਦੇ ਹੋ ਹੋਰ?
ਹਾਂ, ਪ੍ਰਚਾਰ ਮੰਨ ਲਓ ਸੋਸ਼ਲ ਮੀਡੀਆ ਤੇ ਲਾ ਲਓ, ਤੇ ਮੰਨ ਲਓ ਊਂ ਵੀ ਜੋ ਮਿਲਦਾ ਕਿਸੇ ਨੂੰ, ਹਰ ਇੱਕ ਨੂੰ ਇਹੀ ਕਹਿੰਦੇ ਆ ਵੀ ਯਾਰ ਵੀ ਆਮ ਆਦਮੀ ਪਾਰਟੀ ਵਧੀਆ ਪਾਰਟੀ ਹੈ, ਵੀ ਆਪਾਂ ਇਹਦਾ ਸਾਥ ਦਈਏ। ਤੇ ਸਾਡੇ ਪਿੰਡ ਦੇ ਵਿੱਚ ਲਾ ਲਓ ਤੁਸੀਂ, ਜਿਵੇਂ ਗਲੀਆਂ ਨਾਲੀਆਂ ਦਾ ਆਮ ਹੀ ਚਲੋ ਚੱਲਦਾ ਰਹਿੰਦਾ ਹਰ ਇੱਕ ਪਿੰਡ ਦੇ ਵਿੱਚ, ਸਾਡੇ ਪਿੰਡ ਦੇ ਵਿੱਚ ਇੱਕ ਵੀ ਇਹੋ ਜਿਹੀ ਕੋਈ ਗਲੀ ਨਹੀਂ ਜਿਹੜੀ ਪੱਕੀ ਨਾ ਹੋਵੇ ਤੇ ਜਿਹਦੇ ਵਿੱਚ ਇੰਟਰਲੌਕ ਟਾਇਲ ਨਾ ਲੱਗੀ ਹੋਵੇ। ਤੇ ਸਾਡੇ ਪਿੰਡ ਦਾ ਪਾਣੀ ਦਾ ਬ- ਬੜਾ ਬੁਰਾ ਹਾਲ ਸੀਗਾ ਜੀ, ਤੇ ਜਿਹੜਾ ਉਹ ਮੰਨ ਲਓ ਵਧੀਆ ਹੋ ਗਿਆ ਸਰਪੰਚ ਸਾਹਿਬ ਦੀ ਮਦਦ ਦੇ ਨਾਲ, ਸਾਰੇ ਪਿੰਡ ਦੀ ਮਦਦ ਨਾਲ ਵਧੀਆ ਹੋਇਆ ਜੀ ਕੰਮ। ਲਾਈਟਾਂ ਲੱਗ ਗਈਆਂ ਗਲੀਆਂ ਦੇ ਵਿੱਚ ਤੇ ਹੋਰ ਵੀ ਬਹੁਤ ਕੰਮ ਹੋਈ ਜਾਂਦੇ ਨੇ। ਪਾਣੀ ਦਾ ਸਭ ਤੋਂ ਵੱਡਾ ਸਾਡੇ ਪਿੰਡ ਦੇ ਵਿੱਚ ਦਿੱਕਤ ਸੀਗੀ ਜੋ ਕਿ ਬ- ਹਾਂ ਗਲੀਆਂ ਦੇ ਵਿੱਚ ਮੰਨ ਲਓ ਇਹੋ ਜਿਹੀਆਂ ਗਲੀਆਂ ਸੀ ਜਿਹੜੀਆਂ ਦੇ ਵਿੱਚ ਮੰਨ ਲਓ ਆਪਾਂ ਨੂੰ ਨੰਗੇ ਪੈਰੀ ਜਾ- ਜਾਣਾ ਪੈਂਦਾ ਸੀਗਾ।
ਅੱਛਾ।
ਤੇ ਅਸੀਂ ਇਸ ਕਰਕੇ ਆਮ ਆਦਮੀ ਪਾਰਟੀ ਦਾ ਧੰਨਵਾਦ ਕਰਦੇ ਆਂਗੇ, ਭਗਵੰਤ ਸਿੰਘ ਮਾਨ ਦਾ ਧੰਨਵਾਦ ਕਰਦੇ ਜਿਨ੍ਹਾਂ ਨੇ ਮੰਨ ਲਓ ਸਾਡੇ ਨੌਜਵਾਨ ਪੀੜ੍ਹੀ ਨੂੰ ਵੀ ਹੋਰ ਵੀ ਜਾਗਰੂਕ ਕੀਤਾਗਾ, ਤੇ ਅਸੀਂ ਵੱਧ ਤੋਂ ਵੱਧ ਫੁੱਲ ਸਪੋਰਟ ਕਰਦੇ ਆਂਗੇ।
ਅੱਛਾ, ਕੀ ਨਾਮ ਬਾਈ?
ਬਲਕਰਨ ਸਿੰਘ ਹੈ ਜੀ।
ਆਮ ਆਦਮੀ ਪਾਰਟੀ ਦੇ ਲੱਗਦੇ ਆ ਸਾਰੇ?
ਹਾਂਜੀ।
ਹੈ ਪਸੰਦ ਕਰਦੇ ਹੋ ਕਿ ਵਰਕਰ ਹੋ?
ਨਹੀਂ, ਪਹਿਲੇ ਦਿਨ ਹੀ ਆਪਾਂ ਨਾਲ ਆ ਜੀ।
ਅੱਛਾ, ਜੁੜੇ ਹੋਏ ਹੋ।
ਹਾਂਜੀ ਹਾਂਜੀ।
ਤੇ ਕੀ ਲੱਗਦਾ ਫਿਰ ਮਾਹੌਲ ਪਿੰਡ ਦਾ?
ਮਾਹੌਲ ਬਹੁਤ ਵਧੀਆ ਜੀ ਬਣਿਆ ਹੋਇਆ ਜਸਪਿੰਦਰ ਬਾਈ ਚਹਿਲ ਦਾ ਜੀ।
ਸਾਰਾ ਪਿੰਡ ਹੀ ਆਮ ਆਦਮੀ ਚ ਰਲਿਆ ਹੋਇਆ ਹੈ?
ਹਾਂਜੀ। ਹਾਂਜੀ।
ਤਾਂ ਸਾਰੇ ਪਿੰਡ ਵਾਲੀ ਚਾਹੁੰਦੇ ਆ ਫਿਰ ਕੁੱਲ ਮਿਲਾ ਕੇ, ਹੈਂ?
ਹਾਂਜੀ ਹਾਂਜੀ।
ਕੀ ਕੰਮ ਵਧੀਆ ਲੱਗਦੇ ਆ?
ਕੰਮ ਵੀ ਸਾਰੇ ਜਿੰਨੇ ਵੀ ਕੀਤੇ ਨੇ ਸਾਰੇ ਵਧੀਆ ਕੀਤੇ ਨੇ ਜੀ ਇਹਨਾਂ ਨੇ ਜੀ।
ਅੱਛਾ।
ਬਾਈ ਨੇ ਸ਼ੁਰੂਆਤ ਕੀਤੀ ਇੱਥੋਂ ਪਾਰਕ ਤੋਂ ਜੀ।
ਹੂੰ।
ਤੇ ਬਾਕੀ ਹੁਣ ਸਾਡੇ ਉਧਰ ਪਾਣੀ ਦਾ ਵਿਕਾਸ ਹੋ ਰਿਹਾ ਹੈਗਾ ਜੀ।
ਹੂੰ।
ਜੋ ਵੀ- ਹਾਂਜੀ ਹਾਂਜੀ ਹਾਂਜੀ।
ਪ੍ਰੋਜੈਕਟ ਲਿਆ ਇਹ ਕੰਮ ਵਾਸਤੇ। ਅੱਛਾ ਸਰਪੰਚ ਸਾਹਿਬ, ਪੂਰਾ ਪਿੰਡ ਆਮ ਆਦਮੀ ਪਾਰਟੀ ਚ ਰਲਾਤਾ ਹੈ?
ਦੇਖੋ ਜੀ, ਲੋਕ ਕੰਮ ਨੂੰ ਪਸੰਦ ਕਰਦੇ ਜੀ।
ਅੱਛਾ।
ਸਰਕਾਰਾਂ ਨਾਲ ਕੋਈ ਮਤਲਬ ਨਹੀਂ ਕਿਸੇ ਨੂੰ, ਕੰਮ ਨਾਲ ਮਤਲਬ।
ਹੂੰ।
ਕੰਮ ਕੀ ਆ, ਹੁਣ ਕੰਮ ਸਾਡੇ ਪਿੰਡ 'ਚ ਦੇਖ ਰਹੇ ਨੇ। ਹੁਣ ਅਸੀਂ ਇਹ ਤਾਂ ਹੈ ਨਹੀਂ ਜਿਵੇਂ ਅਸੀਂ ਘੋਲ ਕੇ ਇਹਨਾਂ ਨੂੰ ਕੋਈ ਪਿਆ ਹੈਗਾ, ਪਰ ਕੰਮ ਦੇਖਦੇ ਲੋਕ।
ਹੂੰ।
ਕੰਮ ਅਸੀਂ ਇੱਕ ਨੰਬਰ ਤੇ ਅਸੀਂ ਕਰ ਰਹੇ ਹਾਂ। ਇੱਕ ਸਾਲ ਹੋਇਆ ਸਾਨੂੰ ਹਜੇ ਕੰਮ ਕਰਦਿਆਂ ਨੂੰ। ਅਸੀਂ ਇੱਕ ਇਹ ਦਾਵਾ ਕਰਦੇ ਹਾਂ, ਜੇ ਕਿਤੇ ਸਾਡੀ ਸਰਕਾਰ ਦੁਬਾਰਾ ਰਿਪੀਟ ਹੁੰਦੀ ਆ, ਵੈਸੇ ਤਾਂ ਅਸੀਂ ਕਰਾਂਗੇ ਰਿਪੀਟ ਸਤਾਈ 'ਚ, ਤੇ ਅਸੀਂ ਪਿੰਡ ਦਾ ਨਕਸ਼ਾ ਬਦਲ ਕੇ ਰੱਖ ਦਾਂਗੇ ਜੀ।
ਕੀ ਬਾਤ। ਤਾਂ ਪਿੰਡ ਦੇ ਨਕਸ਼ੇ ਬਦਲਣ ਦੀ ਗੱਲ ਹੋਈ ਹੈ ਤੇ ਜ਼ਿਲ੍ਹਾ ਪਰਿਸ਼ਦ ਦੀਆਂ ਚੋਣਾਂ ਚੱਲਦੀਆਂ, ਬਲਾਕ ਸੰਮਤੀ ਦੀਆਂ ਚੋਣਾਂ ਚੱਲਦੀਆਂ।
ਹੋਏ ਨੇ ਜੀ।
ਅੱਛਾ, ਕੰਮ ਕਰਕੇ ਪਸੰਦ ਹੈ?
ਹਾਂਜੀ।
ਤਾਂ ਬਾਈ ਪਿੰਡ ਦੇ ਵਿੱਚ ਮੈਨੂੰ ਲੱਗਦਾ ਵੀ ਜਿੱਥੋਂ ਤੱਕ ਇੱਥੇ ਸਾਰੇ ਬੰਦੇ ਜਿੰਨੇ ਖੜੇ ਐ, ਤਾਂ ਇਹ ਕਹਿੰਦੇ ਵੀ ਆਮ ਆਦਮੀ ਪਾਰਟੀ ਪਸੰਦ ਹੈ, ਕੰਮ ਹੋਏ ਨੇ, ਵਿਕਾਸ ਦੇ ਨਾਮ ਤੇ ਅਸੀਂ ਵੋਟ ਪਾਉਣੀ ਹੈ। ਤਾਂ ਬਾਕੀ ਦੇਖਣਾ ਇਹ ਹੈ ਵੀ ਚੌਦਾਂ ਤਰੀਕ ਨੂੰ ਕਿਹੜੀ ਪਾਰਟੀ ਨੂੰ ਲੋਕ ਫਤਵਾ ਦੇਣਗੇ। ਮਿਲਦੇ ਆ ਇੱਕ ਨਵੀਂ ਵੀਡੀਓ ਦੇ ਨਾਲ, ਧੰਨਵਾਦ।